ਕਿ ਜਿਸ ਬੰਦੇ ਨੇ ਸਾਨੂੰ ਐਜ਼ ਅ ਸਿੱਖ ਹੋਣ ਕਰਕੇ ਇਦਾਂ ਤਸੀਹੇ ਦੇ ਦੇ ਕੇ ਮਾਰਿਆ, ਕੈਮੀਕਲ ਪਾ ਪਾ ਕੇ ਮਾਰਿਆ, ਪੈਟਰੋਲ ਪਾ ਪਾ ਕੇ ਮਾਰਿਆ, ਟਾਇਰ ਗਲਾਂ 'ਚ ਪਾ ਪਾ ਕੇ ਮਾਰਿਆ, ਸਾਡੀਆਂ ਇੱਜ਼ਤਾਂ ਲੁੱਟੀਆਂ, ਉਹਨਾਂ ਬੰਦਿਆਂ ਨੂੰ ਆਪਣੇ ਹੱਥੀਂ ਮਾਰੀਏ।
ਇਹ ਤੁਸੀਂ ਸੋਚਦੇ ਹੋ ਇਹ ਚੀਜ਼?
ਬਿਲਕੁਲ, ਮੈਂ ਸੋਚਦਾ ਇਹ ਚੀਜ਼।
ਤੁਹਾਨੂੰ ਮੌਕਾ ਮਿਲੇਗਾ ਤਾਂ ਤੁਸੀਂ ਕਰੋਗੇ?
ਮੈਂ ਕੀ ਹਰੇਕ ਸਿੱਖ ਸੋਚਦਾ, ਕਿਉਂਕਿ ਮੈਂ ਦਿੱਲੀ ਦਾ ਜੰਮਪਲ ਆ। ਮੈਂ ਜਦੋਂ ਦਿੱਲੀ ਰਹਿੰਦਾ ਸੀਗਾ, ਮੇਰੇ ਵਿੱਚ ਜਦੋਂ ਇਸ ਚੀਜ਼ ਦੀ ਚੇਤਨਾ ਆਈ ਤੇ ਮੈਂ ਚਾਹੁੰਦਾ ਸੀਗਾ ਕਿ ਇਹ ਸੇਵਾ ਮੈਨੂੰ ਮਿਲੇ, ਮਗਰ ਪਤਾ ਨਹੀਂ ਉਹਦੀ ਬਦੀ ਸੀ ਜਾਂ ਸਾਡੇ ਲੇਖੇ ਉਹ ਸੇਵਾ ਨਹੀਂ ਸੀਗੀ ਕਿ ਅਸੀਂ ਉਹ ਨਿਭਾ ਨਹੀਂ ਸਕੇ, ਮਗਰ ਮੈਂ ਦਿਲੋਂ ਚਾਹੁੰਦਾ ਸੀਗਾ ਕਿ ਇਸ ਬੰਦੇ ਨੂੰ ਗੱਡੀ ਮੈਂ ਚੜਾਵਾਂ। ਮਨਜਿੰਦਰ ਸਿੰਘ ਸਿਰਸੇ ਨੇ ਇੱਕ ਵਾਰੀ ਹਮਲਾ ਕਰਕੇ 84 ਦੇ ਜਿਹੜਾ ਬੰਦਾ ਜਿਹਨੇ 84 ਹਮਲਾ ਕਰਵਾਉਣ ਦੇ ਵਿੱਚ ਦੋਸ਼ੀ ਸੀਗਾ, ਉੱਤੇ ਉਹਨੇ ਹਮਲਾ ਕੀਤਾ ਤੇ ਹਮਲਾ ਕਰਕੇ ਆਪਣੀ ਵੀਡੀਓ ਬਣਵਾਈ। ਵੀਡੀਓ ਬਣਵਾ ਕੇ ਦੱਸਿਆ ਜੀ ਮੈਨੂੰ ਤਾਂ ਬੜਾ ਦਰਦ ਸੀਗਾ ਤੇ ਮੈਂ ਇਸ ਦਰਦ ਕਰਕੇ ਇਸ ਬੰਦੇ ਤੇ ਹਮਲਾ ਕਰ ਦਿੱਤਾ। ਇਹੋ ਜਿਹੇ ਫੇਕ ਤੇ ਜਿਹੜੇ ਜਾਲੀ ਪ੍ਰਮੋਸ਼ਨ ਨੇ ਨਾ, ਉਹਨਾਂ ਕਰਕੇ ਇਹਨੂੰ ਭਾਵੇਂ ਦਿੱਲੀ ਨੇ ਵੱਡੀ ਸਰਦਾਰੀਆਂ ਦੇਤੀਆਂ ਨੇ, ਮਗਰ ਇਹ ਉਹ ਸਰਦਾਰ ਨਹੀਂ ਹੈ ਜਿਹੜਾ ਦਸਵੇਂ ਪਾਤਸ਼ਾਹ ਨੇ ਬਣਾਇਆ। ਇਹ ਦਿੱਲੀ ਦਾ ਸਰਦਾਰ ਤੇ ਹੋ ਸਕਦਾ, ਦਿੱਲੀ ਦੇ ਦਰਬਾਰ ਦਾ ਸਰਦਾਰ ਤੇ ਹੋ ਸਕਦਾ, ਦਸਵੇਂ ਪਾਤਸ਼ਾਹ ਦਾ ਸਰਦਾਰ ਨਹੀਂ ਹੈਗਾ। ਬੀਜੇਪੀ ਘੱਟ ਗਿਣਤੀਆਂ ਕੌਮਾਂ ਨੂੰ ਮਾਰਨ ਦਾ, ਉਹਨਾਂ ਨੂੰ ਦਬਾਉਣ ਦਾ ਕੰਮ ਕਰਦੀ ਆ। ਉਹ ਆਰਐਸਐਸ ਦੇ ਏਜੰਡੇ ਤੇ ਚੱਲਦੀ ਆ ਤੇ ਇਹ ਏਜੰਡੇ ਦੇ ਵਿੱਚ ਘੱਟ ਗਿਣਤੀਆਂ ਕੌਮਾਂ ਦੇ ਉੱਤੇ ਤਸ਼ੱਦਦ ਹੋਣੇ ਲਾਜ਼ਮੀ ਆ। ਤੇ ਇਹੋ ਜਿਹੇ ਬੰਦੇ ਜਦੋਂ ਇਹੋ ਜਿਹੇ ਅਦਾਰਿਆਂ ਤੇ ਬੈਠੇ ਹੋਣ ਤੇ ਵੱਡੀ ਕਲੈਰਿਟੀ ਆਣੀ ਚਾਹੀਦੀ ਆ, ਜੇ ਵੱਡੇ ਲੈਵਲ ਤੇ ਚੀਜ਼ ਸਪਸ਼ਟਤਾ ਚ ਹੁੰਦੀ ਆ ਕਿ ਇਹ ਬੰਦੇ ਹੋ ਸਕਦਾ ਆ ਕਿ ਇਹਨਾਂ ਦੀ ਮਨਸ਼ਾ ਚੋਂ ਇਹ ਸਾਰਾ ਕੁਝ ਹੋਇਆ ਹੋਵੇ, ਜਿਸ ਕਰਕੇ ਸੱਜਣ ਕੁਮਾਰ ਨੂੰ ਜਿਹੜਾ ਅੱਜ ਇਸ ਕੇਸ ਚੋਂ ਰਾਹਤ ਮਿਲਦੀ ਹੈ। ਜਿਹੜਾ ਸੱਜਣ ਕੁਮਾਰ ਹੈ ਨਾ, ਉਹ ਸਿੱਖਾਂ ਦਾ ਕਾਤਲ, ਤੇ ਉਸ ਬੰਦੇ ਨੇ ਉਹ ਘਿਨੌਣੀ ਤੇ ਨੀਚ ਹਰਕਤ ਕੀਤੀ, ਉਸ ਸਮੇਂ ਕੀਤੀ ਜਦੋਂ ਹਜੇ ਸਿੱਖਾਂ ਦੇ ਉੱਤੇ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਕੁਝ ਮਹੀਨੇ ਹੀ ਬੀਤੇ ਸੀਗੇ ਤੇ ਉਸ ਦਰਦ ਚੋਂ ਹਜੇ ਸਿੱਖ ਜਿਹੜੇ ਨੇ ਉਹ ਇਹ ਮਹਿਸੂਸ ਕਰ ਰਹੇ ਸੀਗੇ ਕਿ ਸਿੱਖਾਂ ਦਾ ਜਿਹੜਾ ਅਸਲੀ ਘਰ ਹੈ, ਜਿਹੜਾ ਸਿੱਖਾਂ ਦਾ ਇਸ ਵੇਲੇ ਦੱਸਿਆ ਜਾਂਦਾ ਮੁਲਕ ਹੈ, ਕਿ ਉਹ ਭਾਰਤ ਹੈ ਵੀ ਕਿ ਨਹੀਂ। ਕੀ ਐਸੀ ਕਮਜ਼ੋਰੀ ਜਿਹਦੇ ਕਰਕੇ ਸੱਜਣ ਕੁਮਾਰ ਜਿਹੜਾ ਉਸ ਤੋਂ ਬਰੀ ਹੋ ਗਿਆ, ਜਦ ਕਿ ਇਸ ਦੀ ਪੈਰਵਾਈ ਸ਼੍ਰੋਮਣੀ ਕਮੇਟੀ ਗੁਰਦੁਆਰਾ ਦਿੱਲੀ ਕਰ ਰਿਹਾ। ਜਦੋਂ ਇਸ ਚੀਜ਼ਾਂ ਦੀ ਪੈਰਵਾਈ ਇੱਕ ਸਿੱਖ ਅਦਾਰਾ ਕਰ ਰਿਹਾ ਹੋਵੇ ਤੇ ਜਿਸ ਦੇ ਵਿੱਚ ਗਏ ਹੋਏ ਵੱਡੇ ਵੱਡੇ ਲੀਡਰ, ਚਾਹੇ ਇਹ ਮਨਜਿੰਦਰ ਸਿੰਘ ਸਿਰਸਾ ਆ, ਹਰਜੀਤ ਸਿੰਘ ਕਾਲਕਾ ਆ, ਜਿਹੜੇ ਆਪਣੇ ਆਪ ਨੂੰ ਦੱਸਦੇ ਕਿ ਅਸੀਂ ਤੇ ਸਿੱਖਾਂ ਦਾ ਪਤਾ ਨਹੀਂ ਕਿੱਡਾ ਵੱਡਾ ਫਾਇਦਾ ਕਰਾਉਣ ਚੱਲੇ ਗਏ ਆ ਤੇ ਸਿੱਖ ਸਾਡੇ ਐਵੇਂ ਹੀ ਮਗਰ ਪਏ ਹੋ ਆ, ਅਸੀਂ ਬੀਜੇਪੀ ਕੋਲੋਂ ਜਾਂ ਹੋਰ ਵੱਡੀਆਂ ਅਹੁਦੇਦਾਰੀਆਂ ਕੋਲੋਂ ਅਸੀਂ ਇਹੋ ਜਿਹੀਆਂ ਸਿੱਖਾਂ ਨੂੰ ਫਾਇਦੇ ਵਾਲੀ ਚੀਜ਼ਾਂ ਕਰਾ ਦੇਵਾਂਗੇ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪ੍ਰਾਊਡ ਹੋਊਗਾ ਕਿ ਅਸੀਂ ਲੀਡਰ ਬਣ ਗਏ ਆ।
ਉਹੀ ਦੋਨੋਂ ਬੰਦੇ ਉਹੀ ਅਦਾਰਿਆਂ ਤੇ ਬੈਠੇ, ਉਹਨਾਂ ਦੀ ਨੱਕ ਦੇ ਥੱਲੋਂ ਸਟੇਟ ਜਿਹੜੀ ਹੈ ਸੱਜਣ ਕੁਮਾਰ ਨੂੰ ਇੱਕ ਕੇਸ ਚੋਂ ਬਰੀ ਕਰਾ ਦਿੰਦੀ ਹੈ। ਤੇ ਇਹਨਾਂ ਦੇ ਪੈਰਵਾਈ ਕਰਨ ਦਾ ਮਤਲਬ ਕਿਤੇ ਇਹ ਤਾਂ ਨਹੀਂ ਹੈਗਾ ਕਿ ਇਹ ਬੰਦੇ ਇਸ ਕਰਕੇ ਹੀ ਉਹਨਾਂ ਨੇ ਅੱਗੇ ਲਾਏ ਆ ਕਿ ਜਿਹੜੇ ਇਹਨਾਂ ਦੇ ਸਿੱਖ ਇੰਸਟੀਚਿਊਟ ਦੇ ਵੱਲੋਂ ਸਿੱਖਾਂ ਦੇ ਲਈ ਕੀਤੇ ਕਾਰਜ ਨੇ, ਕਿਤੇ ਉਹ ਸਿਰੇ ਨਾ ਚੜ੍ਹ ਜਾਣ, ਕਿਤੇ ਉਹ ਨੇਤਰੇ ਨਾ ਚੜ੍ਹ ਜਾਣ। ਉਹਨਾਂ ਦੀ ਜਿਹੜੀ ਮਨਸ਼ਾ ਹੈ ਨਾ, ਉਹ ਇਹੋ ਜਿਹੀਆਂ ਐਕਟੀਵਿਟੀਆਂ ਚੋਂ ਸਾਹਮਣੇ ਆਣੀਆਂ ਨੇ, ਆਪਣੇ ਵੀ ਜਿਹੜੇ ਇਹਨਾਂ ਗੱਲਾਂ ਤੋਂ ਹੀ ਪਰਖੇ ਜਾਣੇ ਆ।
ਮਨਜਿੰਦਰ ਸਿੰਘ ਸਿਰਸਾ ਹੋਰੀ ਇਸ ਚੀਜ਼ ਨੂੰ ਲੈ ਕੇ ਪਹਿਲਾਂ ਬਹੁਤ ਚੱਲਦੇ ਰਹੇ। ਉਹਨਾਂ ਨੇ ਕਿਹਾ ਵੀ ਕਿ ਵੀ ਜਦੋਂ ਤੱਕ ਮੈਂ ਹੈਗਾ ਵਾਂ, ਹਰੇਕ ਚੀਜ਼ ਦੀ ਪੈਰਵਾਈ ਕਰੂੰਗਾ। ਮਨਜਿੰਦਰ ਸਿੰਘ ਸਿਰਸਾ ਹੋਰੀ ਕਿੱਥੇ ਰਹਿ ਗਏ?
ਮਨਜਿੰਦਰ ਸਿੰਘ ਸਿਰਸਾ ਤਾਂ ਪਹਿਲੇ ਬੀਜੇਪੀ ਨੂੰ ਗਾਲਾਂ ਵੀ ਕੱਢਦਾ ਰਿਹਾ। ਕਿਸਾਨੀ ਅੰਦੋਲਨ ਦੇ ਮੌਕੇ ਉਹ ਸਟੇਜ ਤੋਂ ਇਹ ਗੱਲ ਝੱਗਾ ਚੱਕ ਚੱਕ ਕੇ ਕਰਦਾ ਰਿਹਾ ਕਿ ਮਰਨੋਂ ਮਰ ਜਾਊਂਗਾ, ਬੀਜੇਪੀ 'ਚ ਸ਼ਾਮਲ ਨਹੀਂ ਹੋਊਂਗਾ। ਤੇ ਐਸੀ ਕਿਹੜੀ ਗੱਲ ਪਈ ਕਿ ਸਿਰ ਨੀਵਾਂ ਕਰਕੇ ਸਰੋਪਾ ਪਾ ਕੇ ਬਹਿ ਗਿਆ। ਤੇ ਸਾਰਾ ਕੁਝ ਪਬਲਿਕ ਨੂੰ ਜਿਹੜਾ ਆ ਉਹ ਦਿਖਦਾ ਆ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ, ਕੱਲਾ ਉਹੀ ਮੈਨੇਜ ਕੀਤੇ ਚੈਨਲ ਨਹੀਂ ਇਹਨਾਂ ਨੂੰ ਵਿਖਾਉਂਦੇ, ਆਮ ਲੋਕਾਂ ਦੇ ਕੋਲ ਵੀ ਅੱਜ ਹੱਥ ਵਿੱਚ ਟੂਲ ਆ, ਉਹ ਵੀ ਆਪਣੇ ਜ਼ਰੀਏ ਬਹੁਤ ਕੁਝ ਦੱਸਦੇ ਕਹਿੰਦੇ ਆ। ਸੋ ਇਹਨਾਂ ਦੀਆਂ ਐਕਟੀਵਿਟੀਆਂ ਨਸ਼ਰ ਹੁੰਦੀਆਂ ਨੇ, ਇਹਨਾਂ ਦੇ ਕੀਤੇ ਕੰਮ ਮਨਸੂਬੇ ਜਿਹੜੇ ਨੇ ਉਹ ਸਿੱਖਾਂ ਨੂੰ ਕਲੀਅਰ ਨੇ। ਸਿੱਖਾਂ ਨੂੰ ਆਪਣੇ ਆਪ ਨੂੰ ਜਦ ਤੱਕ ਉਹਨਾਂ ਦਾ ਆਪਣਾ ਵੱਖਰਾ ਮੁਲਕ, ਆਪਣਾ ਘਰ ਨਹੀਂ ਬਣ ਜਾਂਦਾ, ਤਦ ਤੱਕ ਉਹਨਾਂ ਨੂੰ ਆਪਣੇ ਆਪ ਨੂੰ ਸੇਫ ਰੱਖਣ ਦੇ ਲਈ ਹਰ ਉਹ ਫੈਸਿਲਿਟੀ, ਹਰ ਉਸ ਚੀਜ਼ ਦੀ ਜਿਹੜੀ ਆਪਣੇ ਆਪ ਨੂੰ ਬਚਾਉਣ ਦੇ ਲਈ ਜ਼ਰੂਰੀ ਆ, ਉਹ ਰੱਖਣੀ ਚਾਹੀਦੀ ਹੈ। ਨਾ ਸਿਰਫ ਸਿੱਖਾਂ ਨੂੰ, ਮੈਂ ਚਾਹੁੰਦਾ ਆ ਕਿ ਸੇਫਟੀ ਲਈ ਤਾਂ ਹਰੇਕ ਉਹ ਬੰਦਾ ਜਿਹਨੂੰ ਲੱਗਦਾ ਹੈ ਕਿ ਇਸ ਮੁਲਕ 'ਚ ਘੱਟ ਗਿਣਤੀਆਂ ਕੌਮਾਂ ਦੇ ਨਾਲ ਕੁਝ ਵੀ ਹੋ ਸਕਦਾ, ਉਹਨਾਂ ਨੂੰ ਆਪਣੀ ਸੇਫਟੀ ਦੇ ਲਈ ਆਪਣੇ ਆਪ ਨੂੰ, ਆਪਣੇ ਮਨ ਨੂੰ ਪੱਕਾ ਕਰਕੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਇਹ ਮੇਰੀ ਰਿਕੁਐਸਟ ਆ।
1984 ਸਿੱਖ ਕਤਲੇਆਮ ਮਾਮਲੇ ਦੇ ਵਿੱਚ ਸੱਜਣ ਕੁਮਾਰ ਹੋਰਾਂ ਨੂੰ ਜਿਹੜਾ ਹੈ ਉਹ ਕੋਰਟ ਵੱਲੋਂ ਰਾਹਤ ਮਿਲੀ ਹੈ। ਉਹਨਾਂ ਨੂੰ ਇੱਕ ਕੇਸ ਦੇ ਵਿੱਚ ਬਰੀ ਕੀਤਾ ਗਿਆ। ਹਾਲਾਂਕਿ ਕੇਸ ਕਈ ਨੇ, ਪਰ ਜਿਹੜਾ ਮੇਨ ਕੇਸ ਸੀਗਾ 1984 ਸਿੱਖ ਕਤਲੇਆਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਲੋਕਾਂ ਨੂੰ ਜਿਹੜਾ ਹੈਗਾ ਵਰਗਲਾਇਆ ਗਿਆ ਸੀ, ਲੋਕਾਂ ਦੇ ਨਾਲ ਕਈ ਚੀਜ਼ਾਂ ਕੀਤੀਆਂ ਗਈਆਂ ਸੀ, ਉਹ ਵੱਡਾ ਵਿਸ਼ਾ ਹੈਗਾ। ਪਰ ਹਾਲ ਫਿਲਹਾਲ ਦੀ ਘੜੀ ਉਹਨਾਂ ਨੂੰ ਬਰੀ ਕੀਤਾ ਗਿਆ ਹੈਗਾ। ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਚਰਚਾ ਇਸ ਵਕਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਖਬਰਾਂ ਵੀ ਬਹੁਤ ਚੱਲ ਰਹੀਆਂ ਨੇ, ਪਰ ਅਸਲ ਦੇ ਵਿੱਚ ਦਿੱਲੀ ਦੇ ਵਿੱਚ ਉਸ ਸਮੇਂ ਹੋਇਆ ਕੀ ਸੀਗਾ, ਕੀ ਸਿਚੁਏਸ਼ਨ ਸੀਗੀ, ਸਿੱਖ ਕਤਲੇਆਮ ਦੇ ਉੱਪਰ ਪ੍ਰੋਪਰ ਤਰੀਕੇ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਸਪੋਕਸਪਰਸਨ ਅਤੇ ਸੀਨੀਅਰ ਆਗੂ ਹਰਜਿੰਦਰ ਜਿੰਦਾ ਹੋਰੀ ਨੇ। ਇਹ ਦਿੱਲੀ ਦੇ ਵਿੱਚ ਰਹੇ ਨੇ, ਇਹਨਾਂ ਨੂੰ ਬਹੁਤਾ ਇਸ ਚੀਜ਼ ਬਾਰੇ ਸ਼ਾਇਦ ਪਤਾ ਹੋਵੇਗਾ, ਕਿਉਂਕਿ ਇਹਨਾਂ ਦਾ ਪਰਿਵਾਰ ਉਸ ਸਮੇਂ ਜਦੋਂ ਇਹ ਕਤਲੇਆਮ ਹੋਇਆ ਸੀ, ਉਸ ਸਮੇਂ ਪਰਿਵਾਰ ਉਸ ਜਗ੍ਹਾ ਦੇ ਉੱਪਰ ਰਹਿੰਦਾ ਸੀਗਾ। ਸਿੱਧਾ ਮੈਂ ਉਸ ਸਵਾਲ ਦੇ ਉੱਪਰ ਆਉਂਗਾ। ਇੱਕ ਤਾਂ ਜਿਸ ਤਰੀਕੇ ਦੇ ਨਾਲ ਇਹ ਕੇਸ ਚੱਲਦਾ ਰਿਹਾ ਕਾਫੀ ਲੰਬਾ ਸਮਾਂ, ਤੇ ਹੁਣ ਸੱਜਣ ਕੁਮਾਰ ਹੋਰਾਂ ਨੂੰ ਕੇਸ ਜਿਹੜਾ ਕੋਰਟ ਨੇ ਬਰੀ ਕਰ ਦਿੱਤਾ ਹੈਗਾ। ਪਹਿਲਾਂ ਜਦੋਂ ਤੁਸੀਂ ਖਬਰ ਇਹ ਸੁਣੀ, ਪਹਿਲਾਂ ਮਨ ਦੇ ਵਿੱਚ ਖਿਆਲ ਕੀ ਆਇਆ, ਕਿਉਂਕਿ ਤੁਸੀਂ ਦਿੱਲੀ ਦੇ ਜੰਮਪਲ ਹੋ?
ਦੇਖੋ ਰਾਜੂ ਜੀ, ਜਿਹੜੀ ਤਾਂ ਸੱਜਣ ਕੁਮਾਰ ਨੂੰ ਲੈ ਕੇ ਹਰ ਇੱਕ ਸਿੱਖ ਦੇ ਮਨ ਵਿੱਚ ਜਿਹੜੀ ਸੱਜਣ ਕੁਮਾਰ ਨੂੰ ਲੈ ਕੇ ਜਗ੍ਹਾ ਬਣੀ ਹੋਈ ਹੈ ਨਾ, ਉਹ ਤੇ ਸਭ ਨੂੰ ਇੱਕੋ ਜਿਹੀ ਕਹਿ ਲਓ।
ਕਿਉਂਕਿ ਜਿਹੜਾ ਸੱਜਣ ਕੁਮਾਰ ਹੈ ਨਾ, ਉਹ ਸਿੱਖਾਂ ਦਾ ਕਾਤਲ, ਤੇ ਉਸ ਬੰਦੇ ਨੇ ਉਹ ਘਿਨੌਣੀ ਤੇ ਨੀਚ ਹਰਕਤ ਕੀਤੀ, ਉਸ ਸਮੇਂ ਕੀਤੀ ਜਦੋਂ ਹਜੇ ਸਿੱਖਾਂ ਦੇ ਉੱਤੇ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਕੁਝ ਮਹੀਨੇ ਹੀ ਬੀਤੇ ਸੀਗੇ ਤੇ ਉਸ ਦਰਦ ਚੋਂ ਹਜੇ ਸਿੱਖ ਜਿਹੜੇ ਨੇ ਉਹ ਇਹ ਮਹਿਸੂਸ ਕਰ ਰਹੇ ਸੀਗੇ ਕਿ ਸਿੱਖਾਂ ਦਾ ਜਿਹੜਾ ਅਸਲੀ ਘਰ ਹੈ, ਜਿਹੜਾ ਸਿੱਖਾਂ ਦਾ ਇਸ ਵੇਲੇ ਦੱਸਿਆ ਜਾਂਦਾ ਮੁਲਕ ਹੈ, ਕਿ ਉਹ ਭਾਰਤ ਹੈ ਵੀ ਕਿ ਨਹੀਂ। ਤੇ ਉਸ 1984 ਦੇ ਨਵੰਬਰ ਜਿਹੜਾ ਕਤਲੇਆਮ ਹੋਇਆ ਨਾ, ਉਹਦੇ ਵਿੱਚ ਇੰਦਰਾ ਗਾਂਧੀ ਨੂੰ ਮਰਨ ਤੋਂ ਬਾਅਦ ਜਿਹੜੀ ਸਿੱਖਾਂ ਨੂੰ ਇਹਨਾਂ ਬੰਦਿਆਂ ਵੱਲੋਂ ਕੋਹ ਕੋਹ ਕੇ ਮਾਰਨ ਦੀ ਜਿਹੜੀ ਉਸ ਵੇਲੇ ਹੋਈ, ਸਾਰੀ ਚੀਜ਼ਾਂ ਸਾਹਮਣੇ ਆਈਆਂ। ਉਹ ਜਿਹੜੀ ਕੋਹ ਕੋਹ ਕੇ ਮਾਰਿਆ ਗਿਆ ਨਾ, ਉਹਦਾ ਜਿਹੜਾ 1% ਵੀ ਪਬਲਿਕ ਨੂੰ ਅਸੀਂ ਦੱਸ ਨਹੀਂ ਪਾਏ, ਕਿਉਂਕਿ ਜਿਹੜਾ ਅਦਾਰਾ ਸੀਗਾ ਜਿਹਦੇ ਜ਼ਰੀਏ ਚੀਜ਼ਾਂ ਜਾਣੀਆਂ ਸੀਗੀਆਂ, ਲੋਕਾਂ 'ਚ ਪਤਾ ਲੱਗਣੀਆਂ ਸੀਗੀਆਂ, ਉਹ ਅਦਾਰਾ ਮੈਨੇਜ ਸੀਗਾ। ਨਾ ਸਿਰਫ ਪੁਲਿਸ ਦੇ ਅਦਾਰੇ, ਨਾ ਸਿਰਫ ਮੀਡੀਆ ਦੇ ਅਦਾਰੇ, ਨਾ ਸਿਰਫ ਅਦਾਲਤਾਂ, ਤੁਸੀਂ ਮੰਨ ਕੇ ਚਲੋ ਸਰਕਾਰਾਂ, ਸਾਰਾ ਕੁਝ ਹੀ ਸਿੱਖਾਂ ਦੇ ਖਿਲਾਫ ਸੀਗਾ। ਔਰ ਬੜਾ ਲੰਬਾ ਸਮਾਂ ਤਾਂ ਤੁਸੀਂ ਦੇਖੋ ਕਿ ਅਸੀਂ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਰੇਆਮ ਸਿੱਖ ਮਾਰੇ, ਉਹਨਾਂ ਤੇ ਕੇਸ ਵੀ ਨਹੀਂ ਦਰਜ ਕਰਾ ਸਕੇ ਸੀ। ਉਹਨਾਂ ਦੇ ਕੇਸ ਦਰਜ ਕਰਾਉਣ ਦੇ ਬਾਅਦ ਜਦੋਂ ਹੋਏ, ਬੜੀ ਮੁਸ਼ਕਲ ਨਾਲ ਸਰਕਾਰਾਂ ਬਦਲੀਆਂ, ਇਹਦੀ ਜਿਹੜੀ ਗੱਲ ਹੈ ਉਹ ਵਿਦੇਸ਼ਾਂ ਤੱਕ ਗਈ। ਵਿਦੇਸ਼ਾਂ 'ਚ ਜਾ ਕੇ ਸਿੱਖਾਂ ਨੇ ਜਦੋਂ ਗੱਲ ਕਰਨੀ ਸ਼ੁਰੂ ਕੀਤੀ, ਫਿਰ ਜਾ ਕੇ ਕਿੱਥੇ ਇਹਨਾਂ ਦੀ ਥੋੜ੍ਹੀ ਜਿਹੀ ਹਲਚਲ ਹੋਈ। ਹਲਚਲ ਤੋਂ ਬਾਅਦ ਜਿਹੜੇ ਸੱਜਣ ਕੁਮਾਰ, ਟਾਈਟਲਰ ਵਰਗੇ ਬੰਦੇ ਜਿਹੜੇ ਹਿੱਕਾਂ ਤੇ ਹੱਥ ਮਾਰ-ਮਾਰ ਦੱਸਦੇ ਸੀਗੇ ਕਿ ਅਸੀਂ ਮਾਰੇ, ਇੰਨੇ ਬੰਦੇ ਮਾਰੇ, ਤੇ ਉਹਨਾਂ ਨੂੰ ਕਿਥੇ ਕੋਰਟ ਕਚਹਿਰੀ ਦਾ ਮੂੰਹ ਵੇਖਣਾ ਪਿਆ। ਜਦੋਂ ਤੁਸੀਂ ਮੰਨੋ ਜਿਸ ਘਟਨਾ ਨੂੰ ਲੈ ਕੇ ਆਪਾਂ ਅੱਜ ਜਿਹੜੀ ਜੱਜਮੈਂਟ ਨੂੰ ਲੈ ਕੇ ਇੱਥੇ ਗੱਲ ਕਰਨ ਆਏ ਆ, ਇਸ ਤੋਂ ਇਲਾਵਾ ਵੀ ਤੁਸੀਂ ਜਾਣਦੇ ਹੋ ਹੋਰ ਵੀ ਕਈ ਕੇਸ ਚੱਲ ਰਹੇ ਆ ਜਿਨ੍ਹਾਂ 'ਚ ਸਜ਼ਾ ਯਾਫਤਾ ਵੀ ਹੈਗਾ ਸੱਜਣ ਕੁਮਾਰ, ਮਗਰ ਇੱਕ ਕੇਸ ਦੇ ਅੰਦਰ ਉਹ ਸਜ਼ਾ ਯਾਫਤਾ ਆ ਕਿ ਉਸ ਬੰਦੇ ਨੇ ਦਿੱਲੀ 'ਚ ਜਿਹੜੇ ਆ ਸਿੱਖ ਮਾਰੇ, ਜਿਹਨੂੰ ਦੰਗਿਆਂ ਦਾ ਨਾਂ ਦਿੱਤਾ, ਜਦਕਿ ਉਹ ਸਰਾਸਰ ਜੈਨੋਸਾਈਡ ਸੀਗਾ। ਔਰ ਉਸ ਕਤਲੇਆਮ ਦੇ ਵਿੱਚ ਇੱਕ ਜਗ੍ਹਾ ਨੂੰ ਸਜ਼ਾ ਹੁੰਦੀ ਹੈ ਤੇ ਦੂਜੇ ਪਾਸੇ ਸਬੂਤਾਂ ਦੀ ਕਮਜ਼ੋਰੀ ਕਰਕੇ ਉਹ ਬੰਦਾ ਜਿਹੜਾ ਉਹ ਬਰੀ ਹੋ ਜਾਂਦਾ। ਮਤਲਬ ਉੱਥੇ 302 ਵੀ ਨਹੀਂ ਰਹਿੰਦੀ, 308 ਵੀ ਨਹੀਂ ਰਹਿੰਦੀ, ਮਤਲਬ ਉਸ ਚੋਂ ਬਰੀ ਵੀ ਹੋ ਜਾਂਦਾ। ਤੇ ਜਿਹੜੀ ਇਹ ਘਟਨਾ ਦਾ ਕੇਸ ਚੱਲਦਾ ਸੀਗਾ, ਇਸ ਦੇ ਵਿੱਚ ਜਿਹੜਾ ਪੀੜਤ ਸ਼ਖਸ ਸੀਗਾ, ਅਵਤਾਰ ਸਿੰਘ ਦਾ ਬੇਟਾ ਜਿਹੜਾ ਸੀਗਾ, ਜਿਹਦੇ ਘਰ ਦੇ ਤਿੰਨ ਜੀ ਜਿਹੜੇ ਆ ਉਹ ਦੁਨੀਆ ਤੋਂ 1984 ਦੇ ਇਸ ਕਤਲੇਆਮ ਕਰਕੇ ਚਲੇ ਗਏ, ਉਹ ਬੰਦਾ ਖੁਦ ਜਿਹੜਾ ਗਵਾਹ ਬਣਿਆ, ਜਿਹਨੇ 2008 'ਚ ਇਸ ਦੀ ਗਵਾਹੀ ਦਿੱਤੀ, ਜਿਹੜਾ ਚਸ਼ਮਦੀਦ ਸੀਗਾ, ਉਹ 24 ਸਾਲ ਬੈੱਡ ਤੇ ਰਿਹਾ, 24 ਸਾਲ, ਤੇ ਉਸ ਤੋਂ ਬਾਅਦ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਤੇ ਅੱਜ ਤੁਸੀਂ ਦੇਖੋ ਕੀ ਐਸੀ ਕਮਜ਼ੋਰੀ ਜਿਹਦੇ ਕਰਕੇ ਸੱਜਣ ਕੁਮਾਰ ਜਿਹੜਾ ਉਸ ਤੋਂ ਬਰੀ ਹੋ ਗਿਆ, ਜਦ ਕਿ ਇਸ ਦੀ ਪੈਰਵਾਈ ਸ਼੍ਰੋਮਣੀ ਕਮੇਟੀ ਗੁਰਦੁਆਰਾ ਦਿੱਲੀ ਕਰ ਰਿਹਾ।
ਜਦੋਂ ਇਸ ਚੀਜ਼ਾਂ ਦੀ ਪੈਰਵਾਈ ਇੱਕ ਸਿੱਖ ਅਦਾਰਾ ਕਰ ਰਿਹਾ ਹੋਵੇ ਤੇ ਜਿਸ ਦੇ ਵਿੱਚ ਗਏ ਹੋਏ ਵੱਡੇ ਵੱਡੇ ਲੀਡਰ, ਚਾਹੇ ਇਹ ਮਨਜਿੰਦਰ ਸਿੰਘ ਸਿਰਸਾ ਆ, ਹਰਜੀਤ ਸਿੰਘ ਕਾਲਕਾ ਆ, ਜਿਹੜੇ ਆਪਣੇ ਆਪ ਨੂੰ ਦੱਸਦੇ ਕਿ ਅਸੀਂ ਤੇ ਸਿੱਖਾਂ ਦਾ ਪਤਾ ਨਹੀਂ ਕਿੱਡਾ ਵੱਡਾ ਫਾਇਦਾ ਕਰਾਉਣ ਚੱਲੇ ਗਏ ਆ ਤੇ ਸਿੱਖ ਸਾਡੇ ਐਵੇਂ ਹੀ ਮਗਰ ਪਏ ਹੋ ਆ, ਅਸੀਂ ਬੀਜੇਪੀ ਕੋਲੋਂ ਜਾਂ ਹੋਰ ਵੱਡੀਆਂ ਅਹੁਦੇਦਾਰੀਆਂ ਕੋਲੋਂ ਅਸੀਂ ਇਹੋ ਜਿਹੀਆਂ ਸਿੱਖਾਂ ਨੂੰ ਫਾਇਦੇ ਵਾਲੀ ਚੀਜ਼ਾਂ ਕਰਾ ਦੇਵਾਂਗੇ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪ੍ਰਾਊਡ ਹੋਊਗਾ ਕਿ ਅਸੀਂ ਲੀਡਰ ਬਣ ਗਏ ਆ। ਉਹੀ ਦੋਨੋਂ ਬੰਦੇ ਉਹੀ ਅਦਾਰਿਆਂ ਤੇ ਬੈਠੇ, ਉਹਨਾਂ ਦੀ ਨੱਕ ਦੇ ਥੱਲੋਂ ਸਟੇਟ ਜਿਹੜੀ ਹੈ ਸੱਜਣ ਕੁਮਾਰ ਨੂੰ ਇੱਕ ਕੇਸ ਚੋਂ ਬਰੀ ਕਰਾ ਦਿੰਦੀ ਹੈ। ਤੇ ਇਹਨਾਂ ਦੇ ਪੈਰਵਾਈ ਕਰਨ ਦਾ ਮਤਲਬ ਕਿਤੇ ਇਹ ਤਾਂ ਨਹੀਂ ਹੈਗਾ ਕਿ ਇਹ ਬੰਦੇ ਇਸ ਕਰਕੇ ਹੀ ਉਹਨਾਂ ਨੇ ਅੱਗੇ ਲਾਏ ਆ ਕਿ ਜਿਹੜੇ ਇਹਨਾਂ ਦੇ ਸਿੱਖ ਇੰਸਟੀਚਿਊਟ ਦੇ ਵੱਲੋਂ ਸਿੱਖਾਂ ਦੇ ਲਈ ਕੀਤੇ ਕਾਰਜ ਨੇ, ਕਿਤੇ ਉਹ ਸਿਰੇ ਨਾ ਚੜ ਜਾਣ, ਕਿਤੇ ਉਹ ਨੇਤਰੇ ਨਾ ਚੜ ਜਾਣ। ਉਹਨਾਂ ਦੀ ਜਿਹੜੀ ਮਨਸ਼ਾ ਹੈ ਨਾ, ਉਹ ਇਹੋ ਜਿਹੀਆਂ ਐਕਟੀਵਿਟੀਆਂ ਚੋਂ ਸਾਹਮਣੇ ਆਣੀਆਂ ਨੇ, ਆਪਣੇ ਵੀ ਜਿਹੜੇ ਇਹਨਾਂ ਗੱਲਾਂ ਤੋਂ ਹੀ ਪਰਖੇ ਜਾਣੇ ਆ। ਇਕੱਲੇ ਇਹ ਨਹੀਂ ਹੈਗਾ ਕਿ ਆਪਣੇ ਆਪ ਨੂੰ ਵੀਡੀਓ ਬਣਾ ਕੇ ਦਿਖਾਉਣ ਦੇ ਲਈ, ਜਿੱਦਾਂ ਮਨਜਿੰਦਰ ਸਿੰਘ ਸਿਰਸੇ ਨੇ ਇੱਕ ਵਾਰੀ ਹਮਲਾ ਕਰਕੇ 84 ਦੇ ਜਿਹੜਾ ਬੰਦਾ ਜਿਹਨੇ 84 ਹਮਲਾ ਕਰਵਾਉਣ ਦੇ ਵਿੱਚ ਦੋਸ਼ੀ ਸੀਗਾ, ਉੱਤੇ ਉਹਨੇ ਹਮਲਾ ਕੀਤਾ ਤੇ ਹਮਲਾ ਕਰਕੇ ਆਪਣੀ ਵੀਡੀਓ ਬਣਵਾਈ। ਵੀਡੀਓ ਬਣਵਾ ਕੇ ਦੱਸਿਆ ਜੀ ਮੈਨੂੰ ਤਾਂ ਬੜਾ ਦਰਦ ਸੀਗਾ ਤੇ ਮੈਂ ਇਸ ਦਰਦ ਕਰਕੇ ਇਸ ਬੰਦੇ ਤੇ ਹਮਲਾ ਕਰ ਦਿੱਤਾ। ਇਹੋ ਜਿਹੇ ਫੇਕ ਤੇ ਜਿਹੜੇ ਜਾਲੀ ਪ੍ਰਮੋਸ਼ਨ ਨੇ ਨਾ, ਉਹਨਾਂ ਕਰਕੇ ਇਹਨੂੰ ਭਾਵੇਂ ਦਿੱਲੀ ਨੇ ਵੱਡੀ ਸਰਦਾਰੀਆਂ ਦੇਤੀਆਂ ਨੇ, ਮਗਰ ਇਹ ਉਹ ਸਰਦਾਰ ਨਹੀਂ ਹੈ ਜਿਹੜਾ ਦਸਵੇਂ ਪਾਤਸ਼ਾਹ ਨੇ ਬਣਾਇਆ। ਇਹ ਦਿੱਲੀ ਦਾ ਸਰਦਾਰ ਤੇ ਹੋ ਸਕਦਾ, ਦਿੱਲੀ ਦੇ ਦਰਬਾਰ ਦਾ ਸਰਦਾਰ ਤੇ ਹੋ ਸਕਦਾ, ਦਸਵੇਂ ਪਾਤਸ਼ਾਹ ਦਾ ਸਰਦਾਰ ਨਹੀਂ ਹੈਗਾ। ਸੋ ਜਿਹੜੀ ਇਹ ਸੱਜਣ ਕੁਮਾਰ ਨੂੰ ਇਸ ਚੀਜ਼ ਚੋਂ ਰਾਹਤ ਮਿਲੀ, ਉਹ 'ਚ ਕਿਤੇ ਨਾ ਕਿਤੇ ਇਹ ਵੀ ਦੋਸ਼ੀ ਨੇ। ਇਹਨਾਂ ਦੀ ਵੀ ਸਿੱਖਾਂ ਨੂੰ, ਦਿੱਲੀ ਦੇ ਸਿੱਖਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ, ਦਿੱਲੀ ਦੇ ਸਿੱਖਾਂ ਨੂੰ ਇਹਨਾਂ ਦੀ ਇਹਦੇ ਪਿੱਛੇ ਕੀ ਮਨਸ਼ਾ ਹੈ ਉਹ ਸਾਹਮਣੇ ਲਿਆਣੀ ਪੈਣੀ ਹੈ, ਤਾਂ ਕਿ ਜੇ ਹੋਰ ਵੀ ਇਦਾਂ ਦੇ ਬਹੁਤ ਸਾਰੇ ਕੇਸ ਆਲਰੇਡੀ ਚੱਲਦੇ ਪਏ ਨੇ ਜਿਨ੍ਹਾਂ 'ਚ ਹਜੇ ਉਹਨਾਂ ਦੀ ਜੱਜਮੈਂਟ ਆਣੀ ਬਾਕੀ ਹੈ, ਕਿਤੇ ਇਹ ਨਾ ਹੋਵੇ ਕਿ ਜਿਸ ਤਰੀਕੇ ਨਾਲ ਇਹਨੂੰ ਕਲੀਨ ਚਿੱਟ ਮਿਲ ਜਾਂਦੀ ਹੈ ਜਾਂ ਫ੍ਰੀ ਹੁੰਦਾ ਆ, ਇਹਦਾ ਰੈਫਰੈਂਸ ਲਾ ਲਾ ਕੇ ਅੱਗੇ ਉਹਨਾਂ ਨੂੰ ਜਿਹੜੀਆਂ ਇਹਨਾਂ ਚੀਜ਼ਾਂ 'ਚੋਂ ਰਾਹਤ ਮਿਲਣ ਲੱਗ ਪਵੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਆਪਾਂ ਇਹ ਮੰਨਦੇ ਹਾਂ ਕਿ ਇਸ ਜੁਡੀਸ਼ਰੀ ਦੇ ਵਿੱਚ ਸਿੱਖਾਂ ਨੂੰ ਬੜੇ ਲੰਬੇ ਸਮੇਂ ਧੱਕੇ ਮਿਲੇ ਨੇ, ਇਹਦੇ 'ਚ ਬੇਇਨਸਾਫੀ ਹੀ ਬੇਇਨਸਾਫੀ ਪਈ ਸੀਗੀ, ਮਗਰ ਕਿਤੇ ਨਾ ਕਿਤੇ ਵੀ ਨਾਲ ਹੋਇਆ ਕਿ ਸੱਜਣ ਕੁਮਾਰ ਨੂੰ ਕਿਸੇ ਕੇਸ 'ਚ ਸਜ਼ਾ ਵੀ ਹੋਈ ਹੈ। ਇਸ ਕਰਕੇ ਬਣਦੀ ਸਪੇਸ ਫਿਰ ਰਹਿ ਜਾਂਦੀ ਆ ਕਿ ਕਿਤੇ ਨਾ ਕਿਤੇ ਆਪਾਂ ਨੂੰ ਇਸ ਪਾਸੇ ਨੂੰ ਵੀ ਆਪਣਾ ਜਿਹੜਾ ਜ਼ੋਰ ਲਾਣਾ ਚਾਹੀਦਾ ਆ, ਲਾ ਰਹੇ ਨੇ। ਮਗਰ ਇਹਦਾ ਕਿਤੇ ਇਹ ਸਾਡੇ ਮਨ 'ਚ ਇਸ ਚੀਜ਼ ਦਾ ਕੋਈ ਇਦਾਂ ਨਹੀਂ ਹੈ ਕਿ ਆਪਾਂ ਬੜੇ ਇਦਾਂ ਦੀ ਸਜ਼ਾ ਦਿਵਾਉਣ ਤੋਂ ਬਾਅਦ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਦੇ ਆ ਜਾਂ ਆਪਣੇ ਆਪ ਨੂੰ ਫ੍ਰੀ ਮਹਿਸੂਸ ਕਰਦੇ ਆ ਕਿ ਕੋਈ ਨਹੀਂ, ਹੁਣ ਸੱਜਣ ਕੁਮਾਰ ਨੂੰ ਉਹਦੇ ਕੀਤਿਆਂ ਦੀ ਸਜ਼ਾ ਮਿਲਦੀ ਹੈ। ਕੀਤਿਆਂ ਦੀ ਸਜ਼ਾ ਦਾ ਸਾਨੂੰ ਤਦ ਤੱਕ ਉਸ ਦੁੱਖ ਚੋਂ ਆਰਾਮ ਨਹੀਂ ਮਿਲ ਸਕਦਾ ਜਦ ਤੱਕ ਅਸੀਂ ਇਹਨਾਂ ਬੰਦਿਆਂ ਨੂੰ ਆਪਣੇ ਹੱਥੀਂ ਨਹੀਂ ਮਾਰਦੇ। ਮੈਂ ਚਾਹੁੰਦਾ ਕਿ ਹਰ ਇੱਕ ਸਿੱਖ ਦੇ ਮਨ 'ਚ ਇਹ ਗੱਲ ਹੋਣੀ ਚਾਹੀਦੀ ਹੈ, ਹਰੇਕ ਸਿੱਖ ਹੀ ਇਦਾਂ ਸੋਚਦਾ ਆ ਮੇਰੇ ਹਿਸਾਬ ਨਾਲ, ਜਿਹੜਾ ਸਿੱਖ ਹੋਊਗਾ, ਕਿ ਜਿਸ ਬੰਦੇ ਨੇ ਸਾਨੂੰ ਐਜ਼ ਅ ਸਿੱਖ ਹੋਣ ਕਰਕੇ ਇਦਾਂ ਤਸੀਹੇ ਦੇ ਦੇ ਕੇ ਮਾਰਿਆ, ਕੈਮੀਕਲ ਪਾ ਪਾ ਕੇ ਮਾਰਿਆ, ਪੈਟਰੋਲ ਪਾ ਪਾ ਕੇ ਮਾਰਿਆ, ਟਾਇਰ ਗਲਾਂ 'ਚ ਪਾ ਪਾ ਕੇ ਮਾਰਿਆ, ਸਾਡੀਆਂ ਇੱਜ਼ਤਾਂ ਲੁੱਟੀਆਂ, ਉਹਨਾਂ ਬੰਦਿਆਂ ਨੂੰ ਆਪਣੇ ਹੱਥੀਂ ਮਾਰੀਏ।
ਇਹ ਤੁਸੀਂ ਸੋਚਦੇ ਹੋ ਇਹ ਚੀਜ਼?
ਬਿਲਕੁਲ, ਮੈਂ ਸੋਚਦਾ ਇਹ ਚੀਜ਼। ਮੈਂ ਕੀ ਮੈਂ ਕੀ ਹਰੇਕ ਸਿੱਖ ਸੋਚਦਾ, ਕਿਉਂਕਿ ਮੈਂ ਦਿੱਲੀ ਦਾ ਜੰਮਪਲ ਆ।
ਤੁਹਾਨੂੰ ਮੌਕਾ ਮਿਲੇਗਾ ਤਾਂ ਤੁਸੀਂ
ਮੈਂ ਜਦੋਂ ਦਿੱਲੀ ਰਹਿੰਦਾ ਸੀਗਾ, ਮੇਰੇ ਵਿੱਚ ਜਦੋਂ ਇਸ ਚੀਜ਼ ਦੀ ਚੇਤਨਾ ਆਈ ਤੇ ਮੈਂ ਚਾਹੁੰਦਾ ਸੀਗਾ ਕਿ ਇਹ ਸੇਵਾ ਮੈਨੂੰ ਮਿਲੇ, ਮਗਰ ਪਤਾ ਨਹੀਂ ਉਹਦੀ ਬਦੀਓ ਸੀ ਜਾਂ ਸਾਡੇ ਲੇਖੇ ਉਹ ਸੇਵਾ ਨਹੀਂ ਸੀਗੀ ਕਿ ਅਸੀਂ ਉਹ ਨਿਭਾ ਨਹੀਂ ਸਕੇ। ਮਗਰ ਮੈਂ ਦਿਲੋਂ ਚਾਹੁੰਦਾ ਸੀਗਾ ਕਿ ਇਸ ਬੰਦੇ ਨੂੰ ਗੱਡੀ ਮੈਂ ਚੜਾਵਾਂ, ਮਗਰ ਉਹਦੀ ਬਦੀਓ ਸੀ ਜਾਂ ਮੇਰੀ ਕਿਸਮਤ 'ਚ ਨਹੀਂ ਸੀਗਾ ਕਿ ਉਹ ਮੇਰੇ ਹੱਥੋਂ ਨਹੀਂ ਮਰਿਆ। ਮਗਰ ਹਰੇਕ ਸਿੱਖ ਜੋ ਵੀ ਇਹ ਚੀਜ਼ ਦਾ ਪੀੜਤ ਆ, ਜੋ ਵੀ ਇਸ ਚੀਜ਼ ਨੂੰ ਮਹਿਸੂਸ ਕਰਦਾ ਹੈ, ਜਿਸ ਨੇ ਵੀ ਉਸ ਦਰਦ ਨੂੰ ਵੇਖਿਆ ਆ, ਉਹ ਚਾਹੁੰਦਾ ਆ ਉਸ ਬੰਦੇ ਨੂੰ ਆਪਣੇ ਹੱਥੀਂ ਮਾਰਨਾ।
ਅੱਛਾ, ਜਿਸ ਤਰੀਕੇ ਦੇ ਨਾਲ ਸੱਜਣ ਕੁਮਾਰ ਹੋਰਾਂ ਨੂੰ ਬਰੀ ਕੀਤਾ ਗਿਆ, ਕਾਫੀ ਲੰਬਾ ਇਹ ਕੇਸ ਚੱਲਦਾ ਰਿਹਾ, ਮੇਨ ਵੱਡੀਆਂ ਗਲਤੀਆਂ ਕਿਹਦੀਆਂ ਰਹੀਆਂ? ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕੇਸ ਚੱਲਦਾ ਰਿਹਾ, ਉਸ ਦੀ ਪੈਰਵਾਈ ਵੱਡੇ ਸਿੱਖ ਆਗੂ ਜਿਹੜੇ ਨੇ ਉਹ ਕਰਦੇ ਰਹੇ, ਦਿੱਲੀ ਗੁਰਦੁਆਰਾ ਪ੍ਰਬੰਧਕ ਵੀ ਕਿਤੇ ਨਾ ਕਿਤੇ ਉਸ ਚੀਜ਼ ਦੇ ਨਾਲ ਜੁੜਿਆ ਰਿਹਾ, ਮਨਜਿੰਦਰ ਸਿੰਘ ਸਿਰਸਾ ਹੋਰੀ ਵੀ ਇਸ ਚੀਜ਼ ਦੇ ਨਾਲ ਕਾਫੀ ਜੁੜੇ ਰਹੇ। ਗਲਤੀ ਓਵਰਆਲ ਕਿਸ ਦੀ ਜਿਹੜੀ ਹੈ ਹੁਣ ਜਾਪਦੀ ਹੈਗੀ ਹੈ ਤੇ ਕੀ ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਹੋ ਸਕਦਾ ਹੈ, ਕਿਉਂਕਿ ਹੋਰ ਵੀ ਬੜੇ ਨਾਮ ਨੇ ਇਦਾਂ ਦੇ?
ਦੇਖੋ, ਕਾਨੂੰਨੀ ਤੌਰ ਤੇ ਅਗਰ ਤੁਸੀਂ ਗੱਲ ਪੁੱਛਦੇ ਹੋ ਨਾ, ਤਾਂ ਮੈਂ ਤਾਂ ਇਹ ਕਹੂੰਗਾ ਕਿ ਕਿਉਂਕਿ ਸੱਜਣ ਕੁਮਾਰ ਨੂੰ ਦਿੱਲੀ ਜਿਹੜੇ ਕਤਲੇਆਮ ਦੇ ਲਈ ਸਜ਼ਾ ਦੋਸ਼ੀ ਕੀਤਾ ਗਿਆ ਹੋਇਆ ਸੀਗਾ, ਆਲਰੇਡੀ ਉਹ ਜੇਲ੍ਹ 'ਚ ਆ, ਤੇ ਇਹ ਇੱਕ ਬੜੀ ਵੱਡੀ ਉਹਨਾਂ ਦੇ ਲਈ ਮਜ਼ਬੂਤ ਐਵੀਡੈਂਸ ਸੀਗੀ। ਇਹਦੀ ਜੱਜਮੈਂਟ ਉਹਨਾਂ ਦੇ ਲਈ ਇੱਕ ਬੜਾ ਵੱਡਾ ਆਧਾਰ ਹੋਣਾ ਚਾਹੀਦਾ ਸੀ ਅਗਲੇ ਕੇਸ ਵਿੱਚ ਉਹਨੂੰ ਸਜ਼ਾ ਦਿਵਾਉਣ ਦੇ ਲਈ। ਮਗਰ ਹੋਇਆ ਉਲਟਾ, ਇੱਕ ਆਲਰੇਡੀ ਬੰਦਾ ਜੇਲ੍ਹ 'ਚ ਬੈਠਾ ਹੋਇਆ, ਉਸੀ ਰਲਦੇ ਕੇਸ 'ਚ ਉਹਨੂੰ ਸਜ਼ਾ ਹੋਈ ਹੋ ਆ। ਉਸ ਦੇ ਬਾਵਜੂਦ ਅਵਤਾਰ ਸਿੰਘ ਵਾਲੇ ਕੇਸ ਦੇ ਵਿੱਚ ਉਹ ਬੰਦਾ ਜਿਹੜਾ ਹੈਗਾ ਉਹਨੂੰ ਬਰੀ ਕਰ ਦਿੱਤਾ ਜਾਂਦਾ। ਬਰੀ ਦੀ ਹੁਣ ਜਿਹੜੀ ਜੱਜਮੈਂਟ ਆ, ਉਹ ਹੁਣ ਉਹਨੂੰ ਦੂਸਰੇ ਕੇਸਾਂ 'ਚੋਂ ਬਰੀ ਕਰਨ ਦੇ ਵਿੱਚ ਮਦਦ ਕਰਦੀ ਹੈ। ਹੁਣ ਇਸੀ ਗੱਲਾਂ ਕਰਕੇ ਤਾਂ ਮੈਂ ਸ਼੍ਰੋਮਣੀ ਕਮੇਟੀ ਦਿੱਲੀ ਜਿਹੜੀ ਹੈਗੀ, ਉਹਨਾਂ ਨੂੰ ਮੈਂ ਇਹਦੇ ਵਿੱਚ ਦੋਸ਼ੀ ਮੰਨਦਾ, ਭਾਗੀਦਾਰੀ ਮੰਨਦਾ ਕਿ ਉਹਨਾਂ ਨੇ ਆਪਣਾ ਬਣਦਾ ਰੋਲ ਅਦਾ ਵਧੀਆ ਨਹੀਂ ਕੀਤਾ। ਕਿਤੇ ਇਹਦੇ ਪਿੱਛੇ ਉਹਨਾਂ ਦੀ ਕੋਈ ਮਾੜੀ ਮਨਸ਼ਾ ਤੇ ਨਹੀਂ ਹੈਗੀ ਆ, ਕਿਉਂਕਿ ਰਲੇ ਤਾਂ ਬੀਜੇਪੀ ਦੇ ਨਾਲ ਹੋਏ ਨੇ। ਬੀਜੇਪੀ ਘੱਟ ਗਿਣਤੀਆਂ ਕੌਮਾਂ ਨੂੰ ਮਾਰਨ ਦਾ, ਉਹਨਾਂ ਨੂੰ ਦਬਾਉਣ ਦਾ ਕੰਮ ਕਰਦੀ ਆ, ਉਹ ਆਰਐਸਐਸ ਦੇ ਏਜੰਡੇ ਤੇ ਚੱਲਦੀ ਆ, ਤੇ ਇਹ ਏਜੰਡੇ ਦੇ ਵਿੱਚ ਘੱਟ ਗਿਣਤੀਆਂ ਕੌਮਾਂ ਦੇ ਉੱਤੇ ਤਸ਼ੱਦਦ ਹੋਣੇ ਲਾਜ਼ਮੀ ਆ। ਤੇ ਇਹੋ ਜਿਹੇ ਬੰਦੇ ਜਦੋਂ ਇਹੋ ਜਿਹੇ ਅਦਾਰਿਆਂ ਤੇ ਬੈਠੇ ਹੋਣ ਤੇ ਵੱਡੀ ਕਲੈਰਿਟੀ ਆਣੀ ਚਾਹੀਦੀ ਆ, ਜੇ ਵੱਡੇ ਲੈਵਲ ਤੇ ਚੀਜ਼ ਸਪਸ਼ਟਤਾ ਚ ਹੁੰਦੀ ਆ ਕਿ ਇਹ ਬੰਦੇ, ਹੋ ਸਕਦਾ ਆ ਕਿ ਇਹਨਾਂ ਦੀ ਮਨਸ਼ਾ ਚੋਂ ਇਹ ਸਾਰਾ ਕੁਝ ਹੋਇਆ ਹੋਵੇ, ਜਿਸ ਕਰਕੇ ਸੱਜਣ ਕੁਮਾਰ ਨੂੰ ਜਿਹੜਾ ਅੱਜ ਇਸ ਕੇਸ ਚੋਂ ਰਾਹਤ ਮਿਲਦੀ ਹੈ।
ਮਨਜਿੰਦਰ ਸਿੰਘ ਸਿਰਸਾ ਹੋਰੀ ਇਸ ਚੀਜ਼ ਨੂੰ ਲੈ ਕੇ ਪਹਿਲਾਂ ਬਹੁਤ ਚੱਲਦੇ ਰਹੇ, ਉਹਨਾਂ ਨੇ ਕਿਹਾ ਵੀ ਕਿ ਵੀ ਜਦੋਂ ਤੱਕ ਮੈਂ ਹੈਗਾ ਵਾਂ ਹਰੇਕ ਚੀਜ਼ ਦੀ ਪੈਰਵਾਈ ਕਰੂੰਗਾ। ਮਨਜਿੰਦਰ ਸਿੰਘ ਸਿਰਸਾ ਹੋਰੀ ਕਿੱਥੇ ਰਹਿ ਗਏ?
ਮਨਜਿੰਦਰ ਸਿੰਘ ਸਿਰਸਾ ਤਾਂ ਪਹਿਲੇ ਬੀਜੇਪੀ ਨੂੰ ਗਾਲਾਂ ਵੀ ਕੱਢਦਾ ਰਿਹਾ। ਕਿਸਾਨੀ ਅੰਦੋਲਨ ਦੇ ਮੌਕੇ ਉਹ ਸਟੇਜ ਤੋਂ ਇਹ ਗੱਲ ਝੱਗਾ ਚੱਕ ਚੱਕ ਕੇ ਕਰਦਾ ਰਿਹਾ ਕਿ ਮਰਨੋਂ ਮਰ ਜਾਊਂਗਾ, ਬੀਜੇਪੀ 'ਚ ਸ਼ਾਮਲ ਨਹੀਂ ਹੋਊਂਗਾ। ਤੇ ਐਸੀ ਕਿਹੜੀ ਗੱਲ ਪਈ ਕਿ ਸਿਰ ਨੀਵਾਂ ਕਰਕੇ ਸਰੋਪਾ ਪਾ ਕੇ ਬਹਿ ਗਿਆ। ਤੇ ਸਾਰਾ ਕੁਝ ਪਬਲਿਕ ਨੂੰ ਜਿਹੜਾ ਆ ਉਹ ਦਿਖਦਾ ਆ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ, ਕੱਲਾ ਉਹੀ ਮੈਨੇਜ ਕੀਤੇ ਚੈਨਲ ਨਹੀਂ ਇਹਨਾਂ ਨੂੰ ਵਿਖਾਉਂਦੇ, ਆਮ ਲੋਕਾਂ ਦੇ ਕੋਲ ਵੀ ਅੱਜ ਹੱਥ ਵਿੱਚ ਟੂਲ ਆ, ਉਹ ਵੀ ਆਪਣੇ ਜ਼ਰੀਏ ਬਹੁਤ ਕੁਝ ਦੱਸਦੇ ਕਹਿੰਦੇ ਆ। ਸੋ ਇਹਨਾਂ ਦੀਆਂ ਐਕਟੀਵਿਟੀਆਂ ਨਸ਼ਰ ਹੁੰਦੀਆਂ ਨੇ, ਇਹਨਾਂ ਦੇ ਕੀਤੇ ਕੰਮ ਮਨਸੂਬੇ ਜਿਹੜੇ ਨੇ ਉਹ ਸਿੱਖਾਂ ਨੂੰ ਕਲੀਅਰ ਨੇ। ਇਸ ਕਰਕੇ ਮੈਂ ਇਹ ਗੱਲ ਕਹਿ ਰਿਹਾ ਹੈਗਾ ਕਿ ਇਹ ਜਿਹੜੀ ਸੱਜਣ ਕੁਮਾਰ ਨੂੰ ਅੱਜ ਕੇਸ ਚੋਂ ਰਾਹਤ ਮਿਲੀ ਆ, ਇਹਦੇ ਵਿੱਚ ਕਿਥੇ ਇਹ ਵੀ ਦੋਸ਼ੀ ਹੈਗੇ ਨੇ, ਸਾਡੀ ਨਿਗਾਹ 'ਚ ਦੋਸ਼ੀ ਨੇ, ਅਸੀਂ ਇਹਨਾਂ ਨੂੰ ਵੀ ਨਾਲ ਦੇ ਭਾਗੀਦਾਰੀ ਮੰਨਦੇ ਹਾਂ।
ਤੁਹਾਡੀ ਨਿਗਾਹ 'ਚ ਦੋਸ਼ੀ ਨੇ, ਪਰ ਉਹ ਤਾਂ ਕਹਿੰਦੇ ਕਿ ਵੀ ਅਸੀਂ ਤਾਂ ਪੈਰਵਾਈ ਕਰਦੇ ਰਹੇ।
ਪੈਰਵਾਈ ਕਰਨਾ ਕੋਈ ਉਹ ਇਦਾਂ ਥੋੜੀ ਆ ਕਿ ਉਹ ਕੋਈ ਭਾਵਨਾ 'ਚੋਂ ਕਰ ਰਹੇ ਆ ਜਾਂ ਕੋਈ ਉਹਨਾਂ ਨੇ ਭਾਵਨਾ ਆਪਣੀ ਸਪਸ਼ਟ ਕੀਤੀ ਕਿਸੇ ਲੈਵਲ ਤੇ, ਤੇ ਅੱਜ ਅਸੀਂ ਉਹਨਾਂ ਦੀ ਭਾਵਨਾ ਕਰਕੇ ਉਹਨਾਂ ਦੇ ਉਂਗਲ ਨਾ ਚੱਕੀਏ। ਪੈਰ ਪੈਰ ਤੇ ਤੋਂ ਆਪਣੇ ਆਪ ਨੂੰ ਦੱਸਦੇ ਨੇ ਕਿ ਉਹ ਗੁਨੇਗਾਰ ਨੇ, ਪੈਰ ਪੈਰ ਤੇ ਤੋਂ ਆਪਣੇ ਆਪ ਨੂੰ ਦੱਸਦੇ ਨੇ ਕਿ ਉਹਨਾਂ ਦੀ ਮਨਸ਼ਾ ਕੀ ਹੈ। ਸੋ ਇਸ ਗੱਲ ਕਰਕੇ ਮੈਨੂੰ ਤਾਂ ਕੋਈ ਭੁਲੇਖਾ ਨਹੀਂ ਹੈ। ਹੋ ਅਗਰ ਕਿਸੇ ਨੂੰ ਹੈਗਾ, ਉਹ ਫਿਰ ਆਪਣਾ ਸਪਸ਼ਟੀਕਰਨ ਦੇਵੇ ਉਸ ਮਾਮਲੇ 'ਚ।
ਅੱਛਾ, ਸੱਜਣ ਕੁਮਾਰ ਹੋਰੀ ਜਿਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਪ੍ਰੋਪਰ ਰਹੇ, ਤੁਸੀਂ ਦੱਸ ਰਹੇ ਸੀਗੇ ਕਿ ਕਿਹੜੀਆਂ-ਕਿਹੜੀਆਂ ਉਹਨਾਂ ਨੇ ਚੀਜ਼ਾਂ ਕੀਤੀਆਂ, ਇੱਕ ਵਾਰੀ ਤੁਸੀਂ ਦੱਸ ਸਕਦੇ ਹੋ ਜੋ ਦਰਸ਼ਕ ਦੇਖ ਰਹੇ ਹੋਣਗੇ, ਸੱਜਣ ਕੁਮਾਰ ਨੇ ਕੀ ਅਜਿਹਾ ਕੀਤਾ ਸੀਗਾ ਜਿਸ ਕਾਰਨ ਉਸ ਨੂੰ ਸਜ਼ਾ ਹੋਣੀ ਜ਼ਰੂਰੀ ਹੈ ਤੇ ਉਹ ਕਦੀ ਮਾਫ ਨਹੀਂ ਹੋਣਾ ਚਾਹੀਦਾ?
ਨਾ ਸਿਰਫ ਸੱਜਣ ਕੁਮਾਰ, ਇਹਦੇ ਨਾਲ ਜਿੰਨੇ ਵੀ ਉਸ ਵੇਲੇ ਕਾਂਗਰਸ ਦੇ ਲੀਡਰ ਬਣੇ ਫਿਰਦੇ ਸੀਗੇ ਦਿੱਲੀ ਦੇ ਅੰਦਰ, ਜਿਨ੍ਹਾਂ ਨੂੰ ਮੌਕਾ ਮਿਲਿਆ, ਕਿਉਂਕਿ ਇਹ ਜਿੱਥੇ ਰਹਿੰਦਾ ਹੈ ਨਾ, ਇਹ ਰਘਬੀਰ ਨਗਰ ਸਾਈਡ ਇਹਨਾਂ ਦਾ ਘਰ ਆ। ਇਹਦੇ ਘਰ ਤੋਂ ਮਹਿਜ਼ ਕਹਿ ਲਓ ਇਹਦਾ ਰੇਡੀਅਸ ਜਿਹੜਾ ਹੈ ਨਾ, ਇਸ ਏਰੀਆ ਦਾ ਰੇਡੀਅਸ, ਉਹ ਸਾਰਾ ਪੰਜਾਬੀ ਲੋਕੈਲਿਟੀ ਆ। ਨਾਲ ਹੀ ਪੰਜਾਬੀ ਬਾਗ ਆ, ਨਾਲ ਹੀ ਵਿਸ਼ਨੂੰ ਗਾਰਡਨ ਆ, ਨਾਲ ਹੀ ਤਿਲਕ ਨਗਰ ਆ, ਨਾਲ ਹੀ ਪੱਛਮ ਵਿਹਾਰ ਆ, ਸਾਰਾ ਜਿਹੜਾ ਰਾਣੀ ਕਾ ਬਾਗ ਆ, ਸਾਰਾ ਪੰਜਾਬੀ ਇਲਾਕਾ ਆ। ਇਹ ਉਸ ਇਲਾਕੇ ਦੇ ਵਿੱਚ ਰਹਿੰਦਾ ਆ। ਇਹ ਜਿੰਨੇ ਇਹੋ ਜਿਹੇ ਲੀਡਰ ਸੀਗੇ, ਜਿੰਨੇ ਇਹੋ ਜਿਹੇ ਬੰਦੇ ਸੀਗੇ, ਇਹਨਾਂ ਸਾਰਿਆਂ ਨੇ ਸਿੱਖਾਂ ਦੀ ਨਿਸ਼ਾਨਦੇਹੀ ਕੀਤੀ, ਕਿਉਂਕਿ ਜਿਹੜਾ ਮੋਗ ਸੀਗਾ, ਜਿਨ੍ਹਾਂ ਨੇ ਮਾਰੇ ਆ, ਉਹਨਾਂ ਨੂੰ ਚੀਜ਼ਾਂ ਮੁਹੱਈਆ ਕਰਾ ਕੇ ਦਿੱਤੀਆਂ ਗਈਆਂ ਸੀਗੀਆਂ। ਉਹਨਾਂ ਨੂੰ ਇਹ ਨਹੀਂ ਹੈ ਕਿ ਕੋਈ ਟਾਇਰਾਂ ਦੀ ਫੈਕਟਰੀ 'ਚ ਵਾੜ ਦਿੱਤਾ, ਉੱਥੋਂ ਟਾਇਰ ਚੱਕ ਲਿਆ ਤੇ ਮਾਰ ਦਿੱਤੇ ਉਹਨਾਂ ਨੇ। ਇਹ ਨਹੀਂ ਉਹਨਾਂ ਪੰਪ ਦੇ ਵਿੱਚ ਉੱਥੇ ਕਾਰਡ ਲਾਇਆ ਸੀਗਾ, ਉੱਥੋਂ ਅਗਲੇ ਉਹ ਬੋਤਲਾਂ ਭਰਾਉਂਦੇ ਸੀ ਤੇ ਆ ਕੇ ਸਿੱਖਾਂ ਦੇ ਪਾ ਦਿੰਦੇ ਸੀਗੇ। ਸਾਰੀਆਂ ਚੀਜ਼ਾਂ ਇਹਨਾਂ ਨੇ ਮੁਹੱਈਆ ਕਰਾਈਆਂ, ਇਹਨਾਂ ਨੂੰ ਸਪੈਸ਼ਲ ਕੈਮੀਕਲ ਦਿੱਤੇ ਗਏ ਜਿਹੜੇ ਬੰਦਿਆਂ ਦੇ ਪਾਉਂਦੇ ਸੀ ਤੇ ਬੰਦੇ ਜਲਦੇ ਸੀਗੇ। ਇਸ ਤਰੀਕੇ ਨਾਲ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਸਿੱਖਾਂ ਦੀ ਜਾਇਦਾਦਾਂ ਲੁੱਟੀਆਂ। ਜਦੋਂ ਉਹਨਾਂ ਦੀ ਹੋਰ ਵਾਹ ਨਹੀਂ ਚੱਲੀ, ਇਹਨਾਂ ਨੇ ਇੱਜ਼ਤਾਂ ਵੀ ਲੁੱਟੀਆਂ। ਇਹ ਸਾਰਾ ਕੁਝ ਦਿੱਲੀ ਦੇ ਸਿੱਖਾਂ ਨੇ ਆਪਣੀ ਅੱਖਾਂ ਨਾਲ ਵੇਖਿਆ ਆ। ਇਹ ਕੋਈ ਬਹੁਤੀ ਪੁਰਾਣੀ ਗੱਲ ਨਹੀਂ, 40 ਸਾਲ ਪੁਰਾਣੀ ਗੱਲ ਹੀ ਆ।
ਸੋ 40 42 ਸਾਲ ਦੇ ਵਿੱਚ ਲੋਕ ਭੁੱਲੇ ਨਹੀਂ। ਲੋਕਾਂ ਨੂੰ ਇਹ ਚੀਜ਼ਾਂ ਦਿਸਦੀਆਂ ਆ, ਹੁਣ ਦੀਆਂ ਹੁਣ ਵੀ ਦਿਸਦੀਆਂ ਨੇ, ਮਗਰ ਹੁਣ ਲੋਕ ਜਿਹੜੇ ਨੇ ਉਹ ਬੋਲਣ ਲੱਗ ਪਏ ਆ, ਗੱਲ ਰੱਖਣ ਲੱਗ ਪਏ ਆ, ਲੋਕਾਂ ਨੂੰ ਜਿਹੜਾ ਹੁਣ ਗੱਲ ਕਹਿਣੀ ਆ ਗਈ ਆ। ਸੋ ਜਿਹੜੇ ਇਹ ਦਿੱਲੀ ਵਿੱਚ ਹੋਏ ਘਟਨਾ ਨੂੰ ਲੈ ਕੇ ਜੁੜੇ ਲੋਕ ਨੇ, ਅੱਜ ਵੀ ਜਿਉਂਦੇ ਨੇ। ਜੇ ਰਾਜੂ ਜੀ ਤੁਸੀਂ ਦਿੱਲੀ 'ਚ ਜਾ ਕੇ ਦੇਖੋ, ਵਿਧਵਾ ਕਲੋਨੀ ਬਣੀ ਹੋਈ ਹੈ। ਉਹ ਵਿਧਵਾ ਕਲੋਨੀ ਪੰਜਾਬੀ ਲੋਕੈਲਿਟੀ 'ਚ ਬਣੀ ਹੋਈ ਆ। ਉਹਨਾਂ ਨੂੰ ਉਹਨਾਂ ਚੀਜ਼ਾਂ ਕਰਕੇ ਇੱਕ ਤਰ੍ਹਾਂ ਦੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਜਿਨ੍ਹਾਂ ਦੇ ਘਰ ਲੁੱਟੇ ਸੀ ਉਹਨਾਂ ਨੂੰ ਘਰ ਦੇਣ ਦੀ ਕੋਸ਼ਿਸ਼ ਕੀਤੀ। ਮਗਰ ਤੁਸੀਂ ਉਹਨਾਂ ਦੇ ਹਾਲਾਤ ਦੇਖ ਕੇ ਆਇਓ, ਤੁਸੀਂ ਉਹਨਾਂ ਦੀ ਕਮਿਟਮੈਂਟ ਦੇਖ ਕੇ ਆਇਓ, ਮਤਲਬ ਉਹਨਾਂ ਦਾ ਅੱਜ ਵੀ ਉਹਨਾਂ ਦਾ ਜਿਹੜਾ ਜੀਵਨ ਆ ਤਰਸਯੋਗ ਆ। ਇੰਨੇ ਬੁਰੇ ਹਾਲਾਤਾਂ 'ਚ ਨੇ ਉਹ ਬੰਦੇ, ਉਹ ਅੱਜ ਵੀ ਉਹ ਗਿੜਗਿੜਾਉਂਦੇ ਨੇ, ਅੱਜ ਵੀ ਪੈਨਸ਼ਨਾਂ ਦੀ ਲਾਈਨਾਂ 'ਚ ਲੱਗੇ ਹੁੰਦੇ ਨੇ। ਸੋ ਜਿਹੜੇ ਲੋਕ ਪੀੜਤ ਹੁੰਦੇ ਨੇ ਨਾ, ਉਹਨਾਂ ਜਿਨ੍ਹਾਂ ਲੋਕਾਂ ਦੇ ਘਰ ਨਹੀਂ ਨਾ ਹੁੰਦੇ ਆਪਣੇ, ਉਹਨਾਂ ਨੂੰ ਇਦਾਂ ਹੀ ਦਰ ਦਰ ਦੀਆਂ ਠੋਕਰਾਂ ਮਿਲਦੀਆਂ ਨੇ, ਜਿਸ ਚੋਂ ਅੱਜ ਜਿਹੜਾ ਇਹ ਕੰਮ ਹੋਇਆ ਆ, ਇਹ ਜਲੇ ਦੇ ਉੱਤੇ ਨੂਣ ਛਿੜਕਣ ਦੇ ਬਰਾਬਰ ਆ। ਤੇ ਮਨਜਿੰਦਰ ਸਿੰਘ ਸਿਰਸੇ ਹੋਣਾਂ ਨੂੰ, ਹਰਜੀਤ ਕਾਲਕੇ ਹੋਣਾਂ ਨੂੰ ਮੈਂ ਵਿੱਚ ਬਰਾਬਰ ਦਾ ਇਸ 'ਚ ਭਾਗੀਦਾਰੀ ਮੰਨਦਾ ਕਿ ਉਹਨਾਂ ਨੇ ਵਧੀਆ ਆਪਣਾ ਰੋਲ ਅਦਾ ਨਹੀਂ ਕੀਤਾ ਔਰ ਇਸ ਚੰਗੀ ਮਨਸ਼ਾ 'ਚ ਉਹਨਾਂ ਨੇ ਅੱਜ ਤੱਕ ਸਿੱਖਾਂ ਦਾ ਕੋਈ ਕੰਮ ਕੀਤਾ ਹੀ ਨਹੀਂ।
ਅੱਛਾ, ਪੀੜਤ ਪਰਿਵਾਰ ਦੀ ਬੀਬੀ ਇੱਕ ਰੋ ਰਹੀ ਸੀ ਸੋਸ਼ਲ ਮੀਡੀਆ ਦੇ ਉੱਪਰ, ਤੁਸੀਂ ਵੀਡੀਓ ਦੇਖੀ ਹੋਵੇਗੀ। ਜਦੋਂ ਉਹ ਵੀਡੀਓ ਦੇਖਦੇ ਹੋ, ਮਨ ਦੇ ਵਿੱਚ ਫਿਰ ਖਿਆਲ ਕੀ ਘੁੰਮਣ ਲੱਗ ਪੈਂਦੇ? ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਵੀ ਸਜ਼ਾ ਕਿਉਂ ਨਹੀਂ ਹੋਈ?
ਦੇਖੋ, ਕੱਲੀ ਮੈਂ ਦੱਸਿਆ ਨਾ, ਹਰੇਕ ਸਿੱਖ ਸੇਮ ਫੀਲਿੰਗ ਚੋਂ ਹਰ ਚੀਜ਼ ਨੂੰ ਦੇਖ ਰਿਹਾ, ਕਿਉਂਕਿ ਇਹ ਗੱਲ ਸਿੱਖਾਂ ਦੇ ਉੱਤੇ ਹੋਏ ਤਸ਼ੱਦਦ ਦੀ ਹੈ, ਕਿਸੇ ਇੱਕ ਦੇ ਤਸ਼ੱਦਦ ਦੀ ਨਹੀਂ ਹੈਗੀ ਆ। ਕਿਉਂਕਿ ਉਹਨਾਂ ਨੂੰ ਐਜ਼ ਸਿੱਖ ਹੋਣ ਕਰਕੇ ਉਹ ਚੀਜ਼ ਦੇ ਲਈ ਪੀੜਤ ਹੋਣਾ ਪਿਆ ਉਹਨਾਂ ਨੂੰ, ਉਹ ਸਿੱਖ ਹੋਣ ਕਰਕੇ ਉਸ ਚੀਜ਼ ਲਈ ਜਿਹੜੀ ਹੈ ਉਹਨਾਂ ਦੇ ਉੱਤੇ ਹਮਲੇ ਹੋਏ। ਤੇ ਜਿਹੜਾ ਵੀ ਸਿੱਖ ਹੋਊਗਾ ਉਸ ਬੀਬੀ ਦੀ ਤਰ੍ਹਾਂ ਉਸ ਵੇਲੇ ਤਾਂ ਉਹ ਮਾਯੂਸੀਅਤ 'ਚ ਆਊਗਾ ਹੀ ਨਾ, ਉਹਨੂੰ ਦੁੱਖ ਤੇ ਹੋਊਗਾ ਹੀ, ਜਦ ਤੱਕ ਉਹਦੇ ਹੱਥੋਂ ਉਹ ਕੰਮ ਨਹੀਂ ਹੋ ਜਾਂਦਾ ਜਿਹੜਾ ਮੈਂ ਤੇ ਹਰੇਕ ਉਹ ਸਿੱਖ ਸੋਚਦਾ ਆ ਕਿ ਕਦੀ ਸਾਡੇ ਹੱਥੋਂ ਇਹੋ ਜਿਹੀ ਸੇਵਾ ਹੋ ਜਾਵੇ।
ਮਤਲਬ ਤੁਹਾਨੂੰ ਲੱਗਦਾ ਇਹ ਚੀਜ਼ ਹੋਣੀ ਚਾਹੀਦੀ ਸੀਗੀ। ਬਸ ਆਖਰੀ ਸਵਾਲ ਮੇਰਾ, ਜਿਸ ਤਰੀਕੇ ਦੇ ਨਾਲ ਇਹ ਸਾਰਾ ਹੁਣ ਚੱਲ ਰਿਹਾ ਹੈਗਾ, ਤੁਹਾਨੂੰ ਕੀ ਲੱਗਦਾ ਇਨ ਫਿਊਚਰ ਹੁਣ ਹੋਰ ਕੀ ਹੋ ਸਕਦਾ?
ਦੇਖੋ, ਆਪਾਂ ਨੂੰ ਫਿਊਚਰ ਦੇ ਉੱਤੇ ਜੁਡੀਸ਼ਰੀ ਤੇ ਡਿਪੈਂਡੈਂਸੀ ਨਹੀਂ ਦਿਖਾਉਣੀ ਚਾਹੀਦੀ। ਹਾਂ, ਹੁਣ ਸਮਾਂ ਬਹੁਤ ਜ਼ਿਆਦਾ ਅੱਗੇ ਲੰਘ ਗਿਆ। 42 ਸਾਲ ਬਾਅਦ ਵੀ ਜੇ ਅਸੀਂ ਇਹ ਮੰਨੀਏ ਕਿ ਸਾਨੂੰ ਹੁਣ ਉਸ ਜੁਡੀਸ਼ਰੀ ਦੇ ਜ਼ਰੀਏ, ਉਹ ਅਦਾਲਤਾਂ ਦੇ ਜ਼ਰੀਏ ਸਾਨੂੰ ਰਾਹਤ ਮਿਲ ਜੂਗੀ ਜਾਂ ਕਾਨੂੰਨ ਉਹਨਾਂ ਨੂੰ ਸਜ਼ਾ ਦੇ ਦੂਗਾ, ਹੁਣ ਤਾਂ ਵੈਸੇ ਹੀ ਕਬਰ 'ਚ ਲੱਤਾਂ ਉਹਨਾਂ ਦੀਆਂ, ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੇ ਵੈਸੇ ਹੀ ਮਰ ਜਾਣਾ ਹੈਗਾ। ਤੇ ਹੁਣ ਮੈਂ ਇਹ ਮੰਨਦਾ ਕਿ ਆਪਾਂ ਨੂੰ ਜੇ ਅੱਜ ਇਸ ਚੀਜ਼ ਤੋਂ ਸਬਕ ਲੈਣਾ ਹੋਵੇ ਤਾਂ ਸਾਨੂੰ ਇਹੀ ਸਬਕ ਲੈਣਾ ਚਾਹੀਦਾ ਕਿ ਸਿੱਖਾਂ ਨੂੰ ਆਪਣੇ ਆਪ ਨੂੰ ਜਦ ਤੱਕ ਉਹਨਾਂ ਦਾ ਆਪਣਾ ਵੱਖਰਾ ਮੁਲਕ, ਆਪਣਾ ਘਰ ਨਹੀਂ ਬਣ ਜਾਂਦਾ, ਤਦ ਤੱਕ ਉਹਨਾਂ ਨੂੰ ਆਪਣੇ ਆਪ ਨੂੰ ਸੇਫ ਰੱਖਣ ਦੇ ਲਈ ਹਰ ਉਹ ਫੈਸਿਲਿਟੀ, ਹਰ ਉਸ ਚੀਜ਼ ਦੀ ਜਿਹੜੀ ਆਪਣੇ ਆਪ ਨੂੰ ਬਚਾਉਣ ਦੇ ਲਈ ਜ਼ਰੂਰੀ ਆ, ਉਹ ਰੱਖਣੀ ਚਾਹੀਦੀ ਹੈ। ਨਾ ਸਿਰਫ ਸਿੱਖਾਂ ਨੂੰ, ਮੈਂ ਚਾਹੁੰਦਾ ਆ ਕਿ ਸੇਫਟੀ ਲਈ ਤਾਂ ਹਰੇਕ ਉਹ ਬੰਦਾ ਜਿਹਨੂੰ ਲੱਗਦਾ ਹੈ ਕਿ ਇਸ ਮੁਲਕ 'ਚ ਘੱਟ ਗਿਣਤੀਆਂ ਕੌਮਾਂ ਦੇ ਨਾਲ ਕੁਝ ਵੀ ਹੋ ਸਕਦਾ, ਉਹਨਾਂ ਨੂੰ ਆਪਣੀ ਸੇਫਟੀ ਦੇ ਲਈ ਆਪਣੇ ਆਪ ਨੂੰ, ਆਪਣੇ ਮਨ ਨੂੰ ਪੱਕਾ ਕਰਕੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਇਹ ਮੇਰੀ ਰਿਕੁਐਸਟ ਆ।
ਮਨਜਿੰਦਰ ਸਿੰਘ ਸਿਰਸਾ ਹੋਰੀ ਸਹੀ ਕੰਮ ਕਰ ਰਹੇ ਨੇ ਤੁਹਾਡੇ ਹਿਸਾਬ ਦੇ ਨਾਲ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਬਿਆਨ ਹੁੰਦੇ ਨੇ? ਕਿਉਂਕਿ ਹੁਣ ਤਾਂ ਸਰਕਾਰ ਦੇ ਵਿੱਚ ਵੀ ਨੇ, ਮੰਤਰੀ ਨੇ ਉਸ ਦਿੱਲੀ ਦੇ ਵਿੱਚ, ਟਾਈਮ ਟਾਈਮ ਦੇ ਉੱਪਰ ਉਹ ਸਹੀ ਕੰਮ ਕਰਦੇ ਰਹੇ ਨੇ?
ਦੇਖੋ, ਇਹ ਸਵਾਲ ਹੀ ਨਜਾਇਜ਼ ਮੈਨੂੰ ਤਾਂ ਲੱਗਦਾ ਕਿਉਂਕਿ ਮੈਂ ਪਹਿਲੇ ਹੀ ਉਹਨਾਂ ਦੇ ਖਿਲਾਫ ਕਈ ਗੱਲਾਂ ਰੱਖ ਚੁੱਕਿਆ ਹੋਇਆ ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਉਹਨਾਂ ਨੂੰ ਸਹੀ ਕਵਾਂ ਜਾਂ ਨਾ ਕਵਾਂ, ਉਹਨਾਂ ਤੇ ਕੋਈ ਇਸ ਚੀਜ਼ ਦਾ ਅਸਰ ਹੈ, ਕਿਉਂਕਿ ਹੁਣ ਇਸ ਵੇਲੇ ਉਹ ਸੱਤਾ ਦੇ ਆਨੰਦ ਵਿੱਚ ਨੇ ਤੇ ਉਹਨਾਂ ਨੂੰ ਜੋ ਠੀਕ ਲੱਗਦਾ ਉਹ ਉਦਾਂ ਹੀ ਚੱਲਣਗੇ, ਉਦਾਂ ਹੀ ਕਰਨਗੇ। ਉਹਨਾਂ ਨੂੰ ਕਰਨਾ ਵੀ ਪੈਣਾ ਆ। ਜੇ ਨਹੀਂ ਕਰਨਗੇ ਤੇ ਉਹ ਉਸ ਕੁਰਸੀ ਤੇ ਨਹੀਂ ਹੋਣਗੇ ਜਿਸ ਕੁਰਸੀ ਤੇ ਬੈਠਣ ਦੀ ਖਾਤਰ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਆ। ਜੇ ਫਿਰ ਵੀ ਤੁਸੀਂ ਕਹੋ ਕਿ ਮਨਜਿੰਦਰ ਸਿੰਘ ਸਿਰਸਾ ਜਾਂ ਹਰਜੀਤ ਕਾਲਕੇ ਵਰਗੇ ਬੰਦੇ ਕੁਝ ਸਿੱਖੀ ਦਾ ਸਵਾਰ ਸਕਦੇ ਆ, ਮੈਨੂੰ ਲੱਗਦਾ ਕਿ ਚਾਹੇ ਉਹ ਮਨਮੋਹਨ ਸਿੰਘ ਵੀ ਕਿਉਂ ਨਾ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਕਿਉਂ ਨਾ ਬਣ ਗਿਆ ਹੋਵੇ, ਉਹ ਤਾਂ ਨਹੀਂ ਕੁਝ ਕਰ ਸਕਿਆ। ਉਹਦੇ ਵਰਗੇ ਬੰਦੇ 1984 ਦੇ ਕਤਲਾਂ ਦੀ ਵਿਆਨਾ 'ਚ ਜਾ ਕੇ ਮਾਫੀਆਂ ਮੰਗਦੇ ਹੁੰਦੇ ਸੀਗੇ। ਸੋ ਇਹਨਾਂ ਕੋਲੋਂ ਕੋਈ ਇਦਾਂ ਦੀ ਆਸ ਨਹੀਂ ਕਰ ਸਕਦੇ, ਕੋਈ ਏਡੀ ਵੱਡੀ ਕੁਰਸੀ ਤੇ ਨਹੀਂ ਬੈਠੇ ਆ। ਪ੍ਰਧਾਨ ਮੰਤਰੀ ਦੀ ਕੁਰਸੀ, ਪ੍ਰਧਾਨ ਮੰਤਰੀ ਦੀ ਬੈਠੇ ਕੁਰਸੀ ਤੇ ਬੰਦੇ ਨੇ ਕੁਝ ਨਹੀਂ ਕੀਤਾ ਤੇ ਇਹਨਾਂ ਨੇ ਕੀ ਕਰਨਾ ਹੈਗਾ?
ਮੰਤਰੀ ਬਣ ਕੇ ਵੀ ਕੁਝ ਨਹੀਂ ਕਰ ਸਕਦੇ।